ਕਿਸੇ ਨੂੰ ਉਨੱਤੀ ਹਜ਼ਾਰ ਰੁਪਏ ਦੇਣਾ ਸੀ ਮੈਂ ਮੈਂ ਉਹਨੂੰ ਸੈਲਫ ਦਾ ਚੈੱਕ ਦੇਤਾ, ਠੀਕ ਹੈ, ਛੇ ਤਰੀਕ ਪਾ ਕੇ ਦੇਤੀ ਉਹਨੂੰ।
ਠੀਕ ਹੈ।
ਉਹਨਾਂ ਨੇ ਬੈਂਕ ਆਏ ਆ, ਬੈਂਕ 'ਚ ਆ ਕੇ ਉਹਨਾਂ ਨੇ ਅੱਜ ਚੈੱਕ ਪਾਸ ਕਰਾ ਲਿਆ, ਮੇਰੇ ਅਕਾਊਂਟ ਦੇ ਵਿੱਚੋਂ ਪੇਮੈਂਟ ਕੱਟੀ ਗਈ। ਛੇ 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 ਤਰੀਕ ਵਾਲਾ ਚਾਰ ਤਰੀਕ ਨੂੰ ਪਾਸ ਕਰਤਾ ਇਹਨਾਂ ਨੇ। ਪੈਸੇ ਦੀ ਕੋਈ ਦਿੱਕਤ ਨਹੀਂ, ਪੈਸੇ ਤਾਂ ਆਪਾਂ ਦੇਣੇ ਆ ਉਹ ਬੰਦੇ ਨੂੰ, ਬਟ ਉਹ ਬੰਦੇ ਨੂੰ ਮੈਂ ਜਦੋਂ ਛੇ ਤਰੀਕ ਦਾ ਚੈੱਕ ਦਿੱਤਾ, ਚਾਰ ਤਰੀਕ 'ਚ ਕਿਵੇਂ ਪਾਸ ਹੋ ਜਾਊਗਾ? ਬੈਂਕ 'ਚ ਹੁੰਦਾ ਨਹੀਂ।
ਪਹਿਲਾਂ ਕਦੇ ਅਜਿਹਾ ਕੁਝ ਵੇਖਿਆ ਸੀ?
ਇਹ ਤੋਂ ਪਹਿਲਾਂ ਹੋਇਆ ਮੇਰੇ ਬੈਂਕ ਨਾਲ, ਇਸੇ ਬੈਂਕ ਦੇ ਵਿੱਚ ਹੀ ਉਸੇ ਬੰਦੇ ਨੇ, ਇੱਕ ਕੋਈ ਬੰਦੇ ਨੇ, ਕਿਸੇ ਬੰਦੇ ਨੇ ਡਿਟੇਲ ਲਿੱਤੀ ਹੈ। ਇਹਨਾਂ ਦਾ ਕੀ ਮਤਲਬ ਬਣਦਾ ਵੀ ਬੈਂਕ ਤੋਂ ਬੈਂਕ ਇੰਪਲਾਈ ਬੈਂਕ ਇੰਪਲਾਈ ਕਿਸੇ ਹੋਰ ਬੰਦੇ ਨੂੰ ਮੇਰੇ ਅਕਾਊਂਟ ਦੀ ਡਿਟੇਲ ਕਿਵੇਂ ਦਊਗਾ? ਇਹ ਕੁਝ ਹੋਰ ਵੀ ਕਰ ਸਕਦੇ ਆ ਮੇਰੇ ਨਾਲ। ਮੇਰੇ ਖਾਤੇ ਪੈਸੇ ਪਏ ਆ, ਮੇਰੇ ਖਾਤੇ ਛੇ ਲੱਖ ਰੁਪਈਆ ਪਿਆ ਅੱਜ, ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ ਆ।
ਮਤਲਬ ਤੁਹਾਡੇ ਮਨ 'ਚ ਡਰ ਬਣ ਗਿਆ ਇਹ ਗੱਲ।
ਡਰ ਪੂਰਾ ਡਰ ਹੈ ਮੇਰੇ ਮਨ ਦੇ ਵਿੱਚ ਵੀ ਕੱਲ੍ਹ ਨੂੰ ਹੋਰ ਕੁਝ ਕਰ ਤਾਂ ਇਹਨਾਂ ਨੇ, ਫਿਰ ਮੈਂ ਕਿੱਥੇ ਜਾਊਂਗਾ? ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਤੁਸੀਂ ਇਹ ਬੈਂਕ ਦੇ ਵਿੱਚ ਨਾ ਆਓ, ਇਹ ਬੈਂਕ ਫਰਾਡ ਹੈ। ਇਹਦੇ ਬੈਂਕ ਤੁਹਾਡੀ ਪ੍ਰਾਈਵੇਸੀ ਕੋਈ ਨਹੀਂ, ਤੁਹਾਡੀ ਪ੍ਰਾਈਵੇਸੀ ਲੀਕ ਹੋ ਸਕਦੀ ਹੈ, ਤੁਹਾਡਾ ਕੱਲ੍ਹ ਨੂੰ ਕੋਈ ਨੁਕਸਾਨ ਹੋ ਸਕਦਾ ਹੈ। ਕੱਲ੍ਹ ਨੂੰ ਤੁਸੀਂ ਇੱਥੋਂ ਕੋਈ ਪੈਸੇ ਲੈ ਜਾਓ, ਬੈਂਕ ਦੇ ਇੰਪਲਾਈ ਕਹਦੇ ਵੀ ਫਲਾਨਾ ਬੰਦਾ ਪੈਸੇ ਲੈ ਗਿਆ, ਕੋਈ ਲੁੱਟ ਖੋਹ ਹੋ ਸਕਦੀ ਹੈ। ਕੱਲ੍ਹ ਨੂੰ ਮੈਂ ਕਿਸੇ ਨੂੰ ਕੋਈ ਹੋਰ ਚੈੱਕ ਦੇਣਾ, ਕੱਲ੍ਹ ਨੂੰ ਕੋਈ ਬੰਦਾ ਹੋਰ ਮੇਰੇ ਫਰਾਡ ਵੀ ਕਰ ਸਕਦਾ। ਬੈਂਕ ਮਿਲੀ ਭੁਗਤੀ ਹੈ ਬੈਂਕ ਦੀ। ਉਹ ਬੰਦਾ ਆਉਂਦਾ, ਬੰਦਾ ਆ ਕੇ ਦੁਬਾਰਾ ਐਂਟਰੀ ਮੇਰੀਆਂ ਹੁਣ ਮਿੰਨਤਾਂ ਕਰੀ ਜਾਂਦੇ ਆ, ਕਦੇ ਕਿਸੇ ਦਾ ਫੋਨ ਆਉਂਦਾ, ਕਿਸੇ ਦਾ ਫੋਨ ਆਉਂਦਾ, ਤੁਹਾਡੀ ਐਂਟਰੀ ਵਾਪਸ ਹੋ ਗਈ ਜੀ, ਤੁਸੀਂ ਐਂ ਨਾ ਕਰੋ ਜੀ, ਤੁਸੀਂ ਐਂ ਨਾ ਕਰੋ, ਤੁਸੀਂ ਐਂ ਨਾ ਕਰੋ।
ਅਸੀਂ ਖੜੇ ਹਾਂ ਇਸ ਵਕਤ ਕੈਪੀਟਲ ਫਾਈਨਾਂਸ ਬੈਂਕ ਦੇ ਅੱਗੇ, ਜਿੱਥੇ ਇੱਕ ਵਿਅਕਤੀ ਨੇ ਇਲਜ਼ਾਮ ਲਗਾਇਆ ਹੈ ਕਿ ਮੈਂ ਇੱਕ ਵਿਅਕਤੀ ਨੂੰ ਚੈੱਕ ਦਿੱਤਾ ਸੀ ਉਨੱਤੀ ਹਜ਼ਾਰ ਰੁਪਏ ਦਾ ਤੇ ਉਹਦੇ ਤੇ ਤਰੀਕ ਪਾਈ ਸੀ ਛੇ ਤਰੀਕ, ਕਿ ਛੇ ਤਰੀਕ ਨੂੰ ਉਹ ਕੈਸ਼ ਕਰਾ ਸਕੇਗਾ ਜਾਂ ਆਪਦੇ ਖਾਤੇ 'ਚ ਜਾਂ ਕਿਸ ਤਰੀਕੇ ਨਾਲ ਵੀ ਉਹ ਪੇਮੈਂਟ ਲੈ ਸਕੇਗਾ, ਪਰ ਬੈਂਕ ਵਾਲਿਆਂ ਨੇ ਉਹ ਖ- ਜਿਹੜਾ ਚੈੱਕ ਹੈ ਉਹ ਚਾਰ ਤਰੀਕ ਨੂੰ ਇਸ਼ੂ ਕਰ ਦਿੱਤਾ, ਚਾਰ ਤਰੀਕ ਨੂੰ ਹੀ ਪਾਸ ਕਰ ਦਿੱਤਾ ਹੈ। ਇਹ ਕਿਵੇਂ ਹੋ ਸਕਦਾ? ਇਹ ਪਾ ਜਦੋਂ ਚੈੱਕ ਤੇ ਡੇਟ ਛੇ ਤਰੀਕ ਦੀ ਹੈ ਤਾਂ ਕੋਈ ਵਿਅਕਤੀ ਪਹਿਲਾਂ ਕਿਵੇਂ ਜਾਂ ਬੈਂਕ ਕਿਵੇਂ ਪਹਿਲਾਂ ਦੇ ਸਕਦੀ ਹੈ? ਬਾਈ ਸਾਡੇ ਨਾਲ ਹੈ, ਕੀ ਮਾਮਲਾ ਜੀ, ਪੂਰਾ ਮਾਮਲਾ ਜ਼ਰੂਰ।
ਮਾਮਲੇ ਇਹ ਹੈ ਜੀ, ਕਿਸੇ ਨੂੰ ਉਨੱਤੀ ਹਜ਼ਾਰ ਰੁਪਏ ਦੇਣਾ ਸੀ ਮੈਂ ਮੈਂ ਉਹਨੂੰ ਸੈਲਫ ਦਾ ਚੈੱਕ ਦੇਤਾ, ਠੀਕ ਹੈ, ਛੇ ਤਰੀਕ ਪਾ ਕੇ ਦੇਤੀ ਉਹਨੂੰ।
ਠੀਕ ਹੈ।
ਉਹਨਾਂ ਨੇ ਬੈਂਕ ਆਏ ਆ, ਬੈਂਕ 'ਚ ਆ ਕੇ ਉਹਨਾਂ ਨੇ ਅੱਜ ਚੈੱਕ ਪਾਸ ਕਰਾ ਲਿਆ, ਮੇਰੇ ਅਕਾਊਂਟ ਦੇ ਵਿੱਚੋਂ ਪੇਮੈਂਟ ਕੱਟੀ ਗਈ, ਠੀਕ ਹੈ।
ਹੂੰ
ਬੈਂਕ ਦੇ ਮੈਨੂੰ ਵਾਰ-ਵਾਰ ਫੋਨ ਆ ਰਿਹਾ, ਬੈਂਕ ਦੇ ਇੰਪਲਾਈਜ਼ ਦੇ, ਬੈਂਕ ਦੇ ਮੈਨੇਜਰ ਦੇ, ਜਨਰਲ ਮੈਨੇਜਰ ਦੇ, ਵੀ ਅਸੀਂ ਤੁਹਾਡੀ ਐਂਟਰੀ ਵਾਪਸ ਕਰਤੀ, ਤੁਸੀਂ ਕੁਛ ਨਾ ਕਰੋ ਜੀ। ਮੈਨੂੰ ਇਨਸਾਫ ਦਿਵਾਇਆ ਜਾਵੇ। ਕੱਲ੍ਹ ਨੂੰ ਮੇਰੇ ਮੇਰਾ ਕੀ ਸੇਫ ਹੈ? ਮੇਰੇ 'ਚ ਵੀਹ ਲੱਖ ਰੁਪਈਆ ਪਿਆ, ਦਸ ਲੱਖ ਰੁਪਈਆ, ਪੰਜ ਲੱਖ ਰੁਪਈਆ, ਕੱਲ੍ਹ ਨੂੰ ਇਹ ਹੋਰ ਕਿਸੇ ਨੂੰ ਕਢਵਾ ਕੇ ਦੇ ਦੇਣਗੇ।
ਜੋ ਤੁਸੀਂ ਪਹਿਲਾਂ ਗਏ ਉਦੋਂ ਕੁਝ ਕੀ ਬੋਲੇ, ਜਦੋਂ ਤੁਸੀਂ ਪਹਿਲਾਂ ਇੱਕ ਵਾਰ ਗੱਲਬਾਤ?
ਉਹਨਾਂ ਨੇ ਤਾਂ ਮੈਨੂੰ ਮੈਨੂੰ ਕਹਿੰਦੇ ਜੀ ਕੋਈ ਗੱਲ ਨਹੀਂ, ਚੈੱਕ ਦੇਖਦੇ ਹਾਂ, ਚੈੱਕ ਦੇਖਦੇ ਹਾਂ। ਮੇਰੀ ਇੱਥੇ ਜਿਹੜਾ ਮੈਨੇਜਰ ਕੈਸ਼ੀਅਰ ਹੈ, ਕੈਸ਼ੀਅਰ ਨਾਲ ਮੇਰੀ ਗੱਲ ਹੋਈ, ਕੈਸ਼ੀਅਰ ਕਹਿੰਦਾ ਜੀ ਮੈਂ ਦੇਖਦਾ ਵੀ ਕੀ ਹੋਇਆ ਕੀ ਨਹੀਂ ਹੋਇਆਗਾ। ਫਿਰ ਮੈਂ ਇੱਥੇ ਇੱਕ ਅਨੁਜ ਸ਼ਰਮਾ ਜੀ ਹੈ, ਉਹਨਾਂ ਨੂੰ ਫੋਨ ਮਾਰਿਆ, ਉਹ ਕਹਿੰਦੇ ਜੀ ਦੇਖਦੇ ਆ। ਮੇਰੇ ਖਾਤੇ ਜਦੋਂ ਪੈਸੇ ਕੱਟੇ ਗਏ, ਦੇਖਦੇ ਕੀ ਹੈ, ਮੇਰੇ ਤਾਂ ਖਾਤੇ 'ਚ ਪੈਸੇ ਕੱਟੇ ਗਏ ਨਾ, ਮੈਨੂੰ ਪੇਮੈਂਟ ਦੀ ਲੋੜ ਸੀਗੀ। ਮੈਂ ਉਹ ਬੰਦੇ ਨੂੰ ਛੇ ਤਰੀਕ ਪਾਈ ਸੀ ਵੀ ਛੇ ਤਰੀਕ ਨੂੰ ਕੱਲ੍ਹ ਮੇਰੇ ਪੈਸੇ ਆਣੇ ਸੀ ਕਿਸੇ ਪਾਸੇ ਉੱਧਰੋਂ, ਮੈਂ ਕਿਹਾ ਚੱਲ ਛੇ ਤਰੀਕ ਨੂੰ ਬੰਦਾ ਚੱਕ ਲੈ ਲੂਗਾ, ਪਰ ਬੈਂਕ ਨੇ ਤਾਂ ਅੱਜ ਕਰਤਾ।
ਇਹ ਤੋਂ ਪਹਿਲਾਂ ਕਦੇ ਅਜਿਹਾ ਕੁਝ ਵੇਖਿਆ ਸੀ?
ਇਹ ਤੋਂ ਪਹਿਲਾਂ ਹੋਇਆ ਮੇਰੇ ਬੈਂਕ ਨਾਲ, ਇਸੇ ਬੈਂਕ ਦੇ ਵਿੱਚ ਹੀ ਉਸੇ ਬੰਦੇ ਨੇ, ਇੱਕ ਕੋਈ ਬੰਦੇ ਨੇ, ਕਿਸੇ ਬੰਦੇ ਨੇ ਡਿਟੇਲ ਲਿੱਤੀ ਹੈ। ਇਹਨਾਂ ਦਾ ਕੀ ਮਤਲਬ ਬਣਦਾ ਵੀ ਬੈਂਕ ਤੋਂ ਬੈਂਕ ਇੰਪਲਾਈ ਬੈਂਕ ਇੰਪਲਾਈ ਕਿਸੇ ਹੋਰ ਬੰਦੇ ਨੂੰ ਮੇਰੇ ਅਕਾਊਂਟ ਦੀ ਡਿਟੇਲ ਕਿਵੇਂ ਦਊਗਾ?
ਜਾਂ ਕਿਸੇ ਹੋਰ ਬੰਦੇ ਨੂੰ ਤੁਹਾਡੇ ਅਕਾਊਂਟ ਦੀ ਡਿਟੇਲ ਵੀ ਦੇ?
ਡਿਟੇਲ ਦਿੱਤੀ ਗਈ ਹੈ ਮੇਰੇ ਅਕਾਊਂਟ ਦੀ। ਮੈਂ ਜਦੋਂ ਇਹਨਾਂ ਨੂੰ ਤਾੜਿਆ ਵੀ ਤੁਸੀਂ ਇਹ ਕੰਮ ਨਾ ਕਰੋ, ਕਹਿੰਦੇ ਅੱਜ ਤੋਂ ਬਾਅਦ ਨਹੀਂ ਹੁੰਦਾਗਾ। ਆਹ ਦੂਜਾ ਕੰਮ ਹੋ ਗਿਆ ਮੇਰਾ। ਇਹਨਾਂ ਨਾਲ ਪੰਦਰਾਂ ਦਿਨਾਂ ਦਾ ਵਾਸਤਾ ਸਾਰਾ, ਪੰਦਰਾਂ ਦਿਨ ਹੋਏ ਮੇਰੇ ਇਹਨਾਂ ਨਾਲ ਵਾਸਤਾ ਪਏ ਨੂੰ। ਮੈਂ ਇੱਥੋਂ ਕੋਈ ਛੋਟਾ ਜਿਹਾ ਲੋਨ ਕਰਵਾਇਆ ਸੀ ਬੈਂਕ ਤੋਂ,
ਹੂੰ ਪੰਦਰਾਂ ਦਿਨਾਂ 'ਚ ਦੋ ਘਟਨਾਵਾਂ ਹੋ ਗਈਆਂ।
ਪੰਦਰਾਂ ਦਿਨਾਂ 'ਚ ਦੋ ਘਟਨਾਵਾਂ ਹੋ ਗਈਆਂ। ਹੁਣ ਮੈਂ ਦੱਸੋ ਕਿੱਧਰ ਜਾਵਾਂ?
ਮਤਲਬ ਇਹ ਖਾਤੇ ਦੀ ਜਿਹੜੀ ਜਾਣਕਾਰੀ ਹੁੰਦੀ ਉਹ ਤਾਂ ਮਤਲਬ ਜੇ ਕੋਈ ਪਰਿਵਾਰ ਦਾ ਮੈਂਬਰ ਆ ਉਹਨੂੰ ਵੀ ਨਹੀਂ ਦਿੰਦੇ ਤੇ ਕਿਸੇ
ਉਹਨੂੰ ਵੀ ਨਹੀਂ ਦਿੰਦੇ। ਤੇ ਤੀਜੇ ਬੰਦੇ ਨੂੰ ਕਿਵੇਂ ਦਿੱਤੀ ਗਈ? ਮੈਨੂੰ ਉਹ ਬੰਦੇ ਦਾ ਫੋਨ ਆਉਂਦਾ, ਕਹਿੰਦਾ ਤੇਰੇ ਖਾਤੇ ਪੈਸੇ ਆ ਗਏ ਬਈ।
ਹੂੰ
ਤੇ ਉਹ ਬੰਦੇ ਨੂੰ ਕੀ ਪਤਾ ਲੱਗਿਆ ਮੇਰੇ ਖਾਤੇ ਪੈਸੇ ਆ ਗਏ? ਜੋ ਮੈਨੂੰ ਤਾਂ ਪਤਾ ਨਹੀਂ ਮੇਰੇ ਖਾਤੇ ਪੈਸੇ ਆ ਗਏ, ਤੇ ਬੈਂਕ ਨੂੰ ਪਤਾ ਹੈ ਜਾਂ ਤਾਂ ਮੇਰੇ ਖਾਤੇ ਪੈਸੇ ਆਏ ਤੇ ਜਾਂ ਉਹ ਬੰਦੇ ਨੂੰ ਪਤਾ, ਮੈਨੂੰ ਪਤਾ ਨਹੀਂ।
ਮਾਲਕ ਨੂੰ ਪਤਾ ਨਹੀਂ, ਅਕਾਊਂਟ ਦੇ ਬੰਦੇ ਨੂੰ।
ਪਤਾ ਨਹੀਂ, ਅਕਾਊਂਟ ਦਾ ਪਤਾ ਤੀਜੇ ਬੰਦੇ ਨੂੰ। ਮੈਨੂੰ ਤਾਂ ਅਕਾਊਂਟ ਨੰਬਰ ਵੀ ਨਹੀਂ ਪਤਾ ਵੀ ਅਕਾਊਂਟ ਨੰਬਰ ਕਿਹੜੇ 'ਚ ਪੈਸੇ ਆਏ ਐ। ਤੇ ਉਹ ਕਹਿੰਦਾ ਤੇਰੇ ਖਾਤੇ ਪੈਸੇ ਆ ਗਏ, ਵਧਾਈਆਂ ਹੋਣ ਭਾਈ ਤੈਨੂੰ।
ਵਧਾਈਆਂ ਹੋਣ।
ਦੱਸੋ, ਉਹ ਮੈਨੂੰ ਵਧਾਈਆਂ ਦੇਈ ਜਾਂਦਾ ਤੇ ਮੈਂ ਬੈਂਕ 'ਚ ਪੁੱਛੀ ਜਾਂਦਾ, ਬੈਂਕ ਵਾਲੇ ਕਹਿੰਦੇ ਆਉਣਗੇ ਆਉਣਗੇ। ਉਹ ਬੰਦੇ ਨੂੰ ਪਤਾ ਕਿਵੇਂ ਪਤਾ ਲੱਗ ਗਿਆ ਵੀ ਮੇਰੇ ਖਾਤੇ ਪੈਸੇ ਆ ਗਏ?
ਤੇ ਅੱਜ ਤੁਹਾਡੇ ਨਾਲ ਇਹ ਵਾਪਰ ਗਈ ਵੀ ਤੁਹਾਡਾ ਚੈੱਕ ਜਿਹੜਾ ਛੇ ਤਰੀਕ ਦਾ ਸੀ ਉਹ ਅੱਜ ਗਿਆ।
ਉਹ ਅੱਜ ਕੈਸ਼ ਹੋ ਗਿਆ। ਦੱਸੋ, ਮੇਰੇ ਕੋਈ ਕੱਲ ਨੂੰ ਮੈਂ ਕਿਸੇ ਨੂੰ ਕੋਈ ਹੋਰ ਚੈੱਕ ਦੇਣਾ, ਕੱਲ ਨੂੰ ਕੋਈ ਬੰਦਾ ਹੋਰ ਮੇਰੇ ਫਰਾਡ ਵੀ ਕਰ ਸਕਦਾ ਹੈ। ਬੈਂਕ ਮਿਲੀ ਭੁਗਤੀ ਹੈ ਬੈਂਕ ਦੀ। ਉਹ ਬੰਦਾ ਆਉਂਦਾ, ਬੰਦਾ ਆ ਕੇ ਦੁਬਾਰਾ ਐਂਟਰੀ ਮੇਰੀਆਂ ਹੁਣ ਮਿੰਨਤਾਂ ਕਰੀ ਜਾਂਦੇ ਆ, ਕਦੇ ਕਿਸੇ ਦਾ ਫੋਨ ਆਉਂਦਾ, ਕਿਸੇ ਦਾ ਫੋਨ ਆਉਂਦਾ, ਤੁਹਾਡੀ ਐਂਟਰੀ ਵਾਪਸ ਹੋ ਗਈ ਜੀ, ਤੁਸੀਂ ਐ ਨਾ ਕਰੋ ਜੀ, ਤੁਸੀਂ ਐ ਨਾ ਕਰੋ, ਤੁਸੀਂ ਐ ਨਾ ਕਰੋ।
ਮਤਲਬ ਇਹਦਾ ਮਤਲਬ ਕੀ ਹੈ ਵੀ ਕਿਸੇ ਦੇ ਨਾਲ ਵੱਡੀ ਕੋਈ ਘਟਨਾ ਕਰਕੇ ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਉਹ ਸਹੀ ਕਰਤੀ ਜੀ, ਤਾਂ ਉਹ ਸਹੀ ਹੋ ਜਾਂਦੀ ਹੈ?
ਸਹੀ ਹੋ ਸਕਦਾ, ਇਹਨਾਂ ਦੇ ਇਹ ਕਰ ਸਕਦੇ ਇਹ। ਜੋ ਮੇਰੇ ਨਾਲ ਹੋ ਸਕਦਾ, ਹੋ ਸਕਦਾ ਹੋਰ ਕਿਸੇ ਨਾਲ ਵੀ ਕਰ ਲੈਣ ਇਹ।
ਤੁਹਾਡੇ ਹੋਰ ਵੀ ਬੈਂਕਾਂ 'ਚ ਖਾਤੇ ਹੋਣਗੇ?
ਹੋਰ ਕਿਸੇ ਨਾਲ ਨਹੀਂ ਹੋਇਆ ਅੱਜ ਤੱਕ।
ਅੱਜ ਤੱਕ?
ਆ ਨਾਲ ਐਚ ਡੀ ਐਫ ਸੀ ਮੇਰੇ ਦੋ ਖਾਤੇ ਆ, ਐਚ ਡੀ ਐਫ ਸੀ ਅੱਜ ਤੱਕ ਇੱਕ ਰੁਪਈਏ ਦਾ ਨਹੀਂ ਫਰਕ ਪਿਆਗਾ ਮੇਰੇ ਇਹਨਾਂ ਨਾਲ। ਵੀਹ ਵਾਰੀ ਚੈੱਕ ਦਿੱਤੇ ਆ, ਵੀਹ ਵਾਰੀ ਮੈਂ ਕੈਸ਼ ਕਰਤੇ ਆ, ਸਾਰਾ ਕੁਝ ਕੀਤਾ।
ਇਹਨਾਂ ਨੇ ਪੰਦਰਾਂ ਦਿਨਾਂ 'ਚ ਤੁਹਾਨੂੰ ਸਾਰੇ
ਇਹਨਾਂ ਪੰਦਰਾਂ ਦਿਨਾਂ 'ਚ ਦੋ ਦੋ ਵਾਰੀ ਦੋ ਵਾਰੀ ਹੋ ਗਿਆ, ਇਹਨਾਂ ਨੇ ਸਾਰਾ ਕੁਝ ਹੀ ਦਿਖਾਤਾ। ਕੱਲ ਨੂੰ ਇਹ ਕੁਝ ਹੋਰ ਵੀ ਕਰ ਸਕਦੇ ਆ ਮੇਰੇ ਨਾਲ। ਮੇਰੇ ਖਾਤੇ ਪੈਸੇ ਪਏ ਆ, ਮੇਰੇ ਖਾਤੇ ਛੇ ਲੱਖ ਰੁਪਈਆ ਪਿਆ ਅੱਜ, ਕੱਲ ਨੂੰ ਹੋਰ ਵੀ ਕੁਝ ਕਰ ਸਕਦੇ ਆ।
ਮਤਲਬ ਤੁਹਾਡੇ ਮਨ 'ਚ ਡਰ ਬਣ ਗਿਆ ਹੈਗਾ।
ਡਰ, ਪੂਰਾ ਡਰ ਹੈ ਮੇਰੇ ਮਨ ਦੇ ਵਿੱਚ ਵੀ ਕੱਲ ਨੂੰ ਹੋਰ ਕੁਝ ਕਰਤਾ ਇਹਨਾਂ ਨੇ, ਫਿਰ ਮੈਂ ਕਿੱਥੇ ਜਾਊਂਗਾ?
ਮਤਲਬ ਅਹ, ਤੁਹਾਡੇ ਤੋਂ ਪੁੱਛੇ ਬਿਨਾਂ ਹੀ ਅਕਾਊਂਟ ਸਟੇਟਮੈਂਟ ਦੱਸ ਦਿੰਦੇ ਆ, ਤੁਹਾਡੇ ਤੋਂ ਪੁੱਛੇ ਬਿਨਾਂ ਹੀ ਚੈੱਕ ਚਾਰ ਵਾਲਾ ਛੇ ਨੂੰ ਕਾ ਛੇ ਵਾਲਾ ਚਾਰ ਨੂੰ।
ਛੇ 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 ਤਰੀਕ ਵਾਲਾ ਚਾਰ ਤਰੀਕ ਨੂੰ ਪਾਸ ਕਰਤਾ ਇਹਨਾਂ ਨੇ।
ਕਿਹੜੀ ਬੈਂਕ ਆ ਜੀ?
ਆ ਕੈਪੀਟਲ ਬੈਂਕ ਆ ਸਾਹਮਣੇ।
ਕੈਪੀਟਲ ਸਮਾਨ ਫਲਾਣਾ ਬੈਂਕ।
ਹਾਂ।
ਬੈਂਕ ਹੈ। ਹੁਣ ਕੀ ਕਹਿੰਦੇ ਵੀ ਅਸੀਂ ਵਾਪਸ ਕਰਤੀ?
ਅਸੀਂ ਵਾਪਸ ਕਰਤੇ ਜੀ, ਕਹਿੰਦੇ ਤੁਸੀਂ ਕੁਛ ਨਾ ਕਰੋ।
ਤੁਸੀਂ ਕੁਛ ਨਾ ਕਰੋ।
ਅਸੀਂ ਵਾਪਸ ਕਰਤੇ ਤੁਹਾਡੇ ਪੈਸੇ, ਕਹਿੰਦੇ ਤੁਸੀਂ ਕੁਛ ਨਾ ਕਰੋ ਜੀ, ਕਹਿੰਦੇ ਸਾਡੀ ਮਿਹਨਤ ਹੈ ਤੁਹਾਡੇ ਮੂਹਰੇ। ਆਹ ਫੋਨ ਆਈ ਜਾਂਦੇ ਹੁਣ ਵੀ।
ਆਹ ਫੋਨ ਆਈ ਜਾਂਦੇ।
ਇਹ ਛੋਟੇ ਭਾਈ ਦਾ ਫੋਨ ਹੈ।
ਠੀਕ ਹੈ। ਅੱਛਾ, ਤੇ ਤੁਹਾਡੀ ਐਂਟਰੀ ਵਿਖਾਇਓ ਮਤਲਬ ਅ,
ਆ ਲਓ ਜੀ।
ਪਹਿਲਾਂ ਦੋ ਵੱਜ ਕੇ ਇਕੱਤੀ ਮਿੰਟ ਤੇ ਕੱਟੇ ਗਏ ਆ।
ਹਾਂ।
ਠੀਕ ਹੈ, ਤੇ ਦੋ ਛਪੰਜਾ ਦੇ ਵਾਪਸ।
ਦੋ ਮੈਨੂੰ ਮੈਨੂੰ ਜਦੋਂ ਮੈਸੇਜ ਆਉਂਦਾ ਹੈ, ਮੈਂ ਫੋਨ ਕਰਦਾ, ਫਿਰ ਜਦੋਂ ਹੱਲਾ ਪੈਂਦਾ ਹੈ, ਰੌਲਾ ਪੈਂਦਾ ਹੈ, ਫਿਰ ਮੇਰੇ ਵਾਪਸ ਕਰਦੇ ਆ ਪੈਸੇ। ਪੈਸੇ ਦੀ ਕੋਈ ਦਿੱਕਤ ਨਹੀਂ, ਪੈਸੇ ਤਾਂ ਆਪਾਂ ਦੇਣੇ ਆ ਉਹ ਬੰਦੇ ਨੂੰ, ਬਟ ਉਹ ਬੰਦੇ ਨੂੰ ਮੈਂ ਜਦੋਂ ਛੇ ਤਰੀਕ ਦਾ ਚੈੱਕ ਦਿੱਤਾ, ਚਾਰ ਤਰੀਕ ਚ ਕਿਵੇਂ ਪਾਸ ਹੋ ਜਾਊਗਾ? ਬੈਂਕ 'ਚ ਹੁੰਦਾ ਨਹੀਂ।
ਮਤਲਬ ਗੱਲ ਕਾਨੂੰਨ ਮੁਤਾਬਕ ਸਹੀ ਨਹੀਂ?
ਹਾਂ, ਸਹੀ ਹੈ, ਕਾਨੂੰਨ ਮੁਤਾਬਕ ਨਹੀਂ ਸਹੀ ਹੈ ਬੰਦੇ, ਕਾਨੂੰਨ ਮੁਤਾਬਕ ਸਹੀ ਹੋਣਾ ਚਾਹੀਦਾ, ਤੁਹਾਨੂੰ ਸਾਰਾ ਕੁਝ ਹੋਣਾ ਚਾਹੀਦਾ।
ਅਸੀਂ ਪੱਖ ਲੈਣ ਲਈ ਗਏ, ਲਗਭਗ ਘੰਟਾ ਸਵਾ ਘੰਟਾ ਬੈਠੇ, ਪਰ ਮੈਨੇਜਰ ਸਾਹਿਬ ਕਹਿੰਦੇ ਮੈਂ ਪੱਖ ਨਹੀਂ ਦੇ ਸਕਦਾ, ਮੈਂ ਇਸ ਵਿਸ਼ੇ ਤੇ ਪੱਖ ਨਹੀਂ ਦੇ ਸਕਦਾ। ਮੈਂ ਤਸਵੀਰਾਂ ਦਿਖਾ ਦਿਆਂ, ਅੰਦਰ ਕੈਮਰਿਆਂ ਦੇ ਵਿੱਚ ਵੀ ਸਾਡੇ ਗਿਆ ਦੀਆਂ ਤਸਵੀਰਾਂ ਹੋਣਗੀਆਂ ਕਿ ਅਸੀਂ ਪੱਖ ਲੈਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡਾ ਇਸ ਵਿਸ਼ੇ ਤੇ ਕੀ ਪੱਖ ਹੈ। ਜਿਹੜੀ ਉਹਨਾਂ ਨੇ ਅ, ਤੁਹਾਡੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਜੀ, ਤੁਹਾਡੀ ਸੰਤੁਸ਼ਟੀ, ਤੁਸੀਂ ਸੰਤੁਸ਼ਟ ਹੋ ਗੱਲ ਦੇ ਉੱਤੇ?
ਕੋਈ ਸੰਤੁਸ਼ਟੀ ਨਹੀਂ ਜੀ। ਕੋਈ ਸੰਤੁਸ਼ਟੀ ਕਾਹਦੀ ਹੈ ਜਦੋਂ ਬੰਦਾ ਬੋਲ ਹੀ ਨਹੀਂ ਸਕਦਾਗਾ? ਉਹ ਤਾਂ ਕਹਿੰਦੇ ਕਲੈਰੀਕਲ ਮਿਸਟੇਕ। ਕਲੈਰੀਕਲ ਮਿਸਟੇਕ ਕਿੱਥੋਂ ਹੈ ਜੀ?
ਕਿੱਥੋਂ ਕਲੈਰੀਕਲ ਮਿਸਟੇਕ ਹੈ? ਇੱਕ ਸਾਡੇ ਇੱਕ ਇੱਕ ਮਿੰਟ ਦੇ ਨਾਲ ਦੀ ਨਾਲ ਪੈਸੇ ਮੇਰੇ ਆ ਗਏ ਅਕਾਊਂਟ ਦੇ ਵਿੱਚ। ਜਿਹੜਾ ਬੰਦਾ ਪੈਸੇ ਲੈ ਗਿਆ, ਉਹ ਦੁਕਾਨ ਤੇ ਖੜਾ ਵੀ ਮੇਰੇ ਤੋਂ ਗਲਤੀ ਹੋ ਗਈ ਜੀ, ਗਲਤੀ ਨਾਲ ਪੈਸੇ ਦੇਤੇ ਉਹਨਾਂ ਨੇ।
ਹੂੰ
ਇੱਥੇ ਮੰਨਦੇ ਨਹੀਂ ਪਏ ਤੁਹਾਡੇ ਸਾਹਮਣੇ।
ਮਤਲਬ ਉਹ ਬੰਦਾ ਕੈਸ਼ ਕਢਾ ਕੇ ਲੱਗਿਆ ਪੈਸੇ ਜੀ, ਕੈਸ਼ ਕੈਸ਼ ਦੀ ਐਂਟਰੀ ਰਿਵਰਸ ਵੱਜ ਗਈ, ਨਾਲੇ ਪੈਸੇ ਲੈ ਗਏ, ਨਾਲੇ ਐਂਟਰੀ ਰਿਵਰਸ।
ਕੈਸ਼ ਕਢਾ ਕੇ ਲੈ ਗਿਆ। ਕੈਮਰਾ ਚਾਹੂਗਾ ਉਹ ਚੈੱਕ ਕਰੋ ਕੈਮਰੇ। ਰਿਵਰਸ ਵੱਜ ਗਈ, ਨਾਲੇ ਪੈਸੇ ਲੈ ਗਏ। ਐਂ ਹੋਇਆ।
ਹੂੰ ਮਤਲਬ ਫਿਰ ਉਹ ਪੈਸਾ ਗਿਆ ਕਿੱਧਰ? ਵੀ ਉਹਦੇ ਕੋਲੇ ਵੀ ਹੈ ਤੇ ਤੁਹਾਡੇ ਕੋਲੇ ਵੀ।
ਉਹਦੇ ਪੈਸੇ ਤਾਂ ਉਹਦੀ ਜੇਬ 'ਚ ਹੈ ਨਾ, ਪੈਸੇ ਤਾਂ ਜੇਬ 'ਚ ਉਹ ਜੋ ਮਰਜ਼ੀ ਦੇ ਸਕਦਾ ਉਹ।
ਹਾਂ।
ਬੈਂਕ ਕੋਲੇ ਇਹ- ਇਹਦਾ ਮਤਲਬ ਕੈਸ਼ ਨਹੀਂ ਘਟੂਗਾ ਇਹਦੇ 'ਚ, ਬੈਂਕ ਕੋਲੇ ਅੰਦਰ ਕੈਸ਼ ਘਟੂਗਾ, ਕਿਉਂਕਿ ਬੈਂਕ ਇੱਕ ਪਾਸੇ ਸਾਨੂੰ ਵਾਪਸ ਦੇ ਰਿਹਾ, ਇੱਕ ਪਾਸੇ ਉਹਨੂੰ ਕੈਸ਼ ਦੇਈ ਬੈਠਾ, ਦੋਨੇ ਪਾਸੇ ਬੈਂਕ ਚੱਲੀ ਜਾਂਦਾ।
ਹੂੰ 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 ਹੂੰ
ਇਹਦੇ ਵਿੱਚ ਤਾਂ ਬੈਂਕ ਵੀ ਦੇਖੂਗਾ ਨਾ ਵੀ ਬੈਂਕ ਨੇ ਹੁਣ ਜ਼ਿਆਦਾ ਪਰ ਬੈਂਕ ਦੇ ਸੀਨੀਅਰ ਆ ਕੇ ਹੁਣੇ ਚੈੱਕ ਕਰਨ ਇਹਨੂੰ, ਹਨਾ, ਵੀ ਭਾਈ ਵੀ ਇਹਦੇ 'ਚ ਕੈਸ਼ ਪੂਰਾ ਹੈਗਾ ਕਿ ਨਹੀਂ ਹੈਗਾ।
ਹੂੰ
ਇੱਕ ਪਾਸੇ ਉਨੱਤੀ ਹਜ਼ਾਰ ਰੁਪਇਆ ਆਪਾਂ ਦੇਈ ਬੈਠੇ, ਇੱਕ ਪਾਸੇ ਉਨੱਤੀ ਹਜ਼ਾਰ ਰੁਪਇਆ ਆਪਾਂ ਪਾਰਟੀ ਨੂੰ ਨਹੀਂ, ਸਾਨੂੰ ਰਿਫੰਡ ਵੀ ਕਰਤਾ ਇਹਨਾਂ ਨੇ ਨਾਲ ਦੇ ਨਾਲ। ਨਹੀਂ ਨਹੀਂ
ਤੁਸੀਂ ਲੋਨ ਕਰਾਇਆ ਸੀ, ਹੁਣ ਤੁਸੀਂ ਇਹ ਵੀ ਕਿਹਾ ਵੀ ਲੋਨ ਵੀ ਮੈਂ ਹੁਣ
ਮੈਂ ਲੋਨ ਸਾਰਾ ਭਰੂੰਗਾ ਜੀ, ਮੈਂ ਲੋਨ ਭਰ ਕੇ ਮੈਂ ਕਲੀਅਰ ਕਰੂੰਗਾ ਜੀ, ਬੰਦ ਕਰੂੰਗਾ। ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਤੁਸੀਂ ਇਹ ਬੈਂਕ ਦੇ ਵਿੱਚ ਨਾ ਆਓ, ਇਹ ਬੈਂਕ ਫਰਾਡ ਹੈ। ਇਹਦੇ ਬੈਂਕ ਤੁਹਾਡੀ ਪ੍ਰਾਈਵੇਸੀ ਕੋਈ ਨਹੀਂ, ਤੁਹਾਡੀ ਪ੍ਰਾਈਵੇਸੀ ਲੀਕ ਹੋ ਸਕਦੀ ਹੈ, ਤੁਹਾਡਾ ਕੱਲ੍ਹ ਨੂੰ ਕੋਈ ਨੁਕਸਾਨ ਹੋ ਸਕਦਾ ਹੈ। ਕੱਲ੍ਹ ਨੂੰ ਤੁਸੀਂ ਇੱਥੋਂ ਕੋਈ ਪੈਸੇ ਲੈ ਜਾਓ, ਬੈਂਕ ਦੇ ਇੰਪਲਾਈ ਕਹਦੇ ਵੀ ਫਲਾਨਾ ਬੰਦਾ ਪੈਸੇ ਲੈ ਗਿਆ, ਕੋਈ ਲੁੱਟ ਖੋਹ ਹੋ ਸਕਦੀ ਹੈ।
ਤੁਹਾਡਾ ਕਹਿਣ ਦਾ ਮਤਲਬ ਵੀ ਲੁੱਟ ਲੁਟੇਰਿਆਂ ਤੱਕ ਵੀ ਗੱਲ ਜਾ ਸਕਦੀ।
ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਨੇ, ਸਾਰੇ ਰਿਲੇਸ਼ਨ ਹੋ ਸਕਦੇ ਇਹਨਾਂ ਦੇ, ਇਹਨਾਂ ਦੇ ਰਿਲੇਸ਼ਨ ਕਿਤੇ ਵੀ ਹੋ ਸਕਦੇ ਆ।
ਹੂੰ ਵੀ ਜਦੋਂ ਤੁਹਾਡੀ ਜਾਣਕਾਰੀ ਕਿਸੇ ਵਿਅਕਤੀ ਨੂੰ ਮਿਲ ਸਕਦੀ ਹੈ ਤਾਂ ਕਿਸੇ ਹੋਰ ਨੂੰ ਹੀ ਮਿਲ ਸਕਦੀ।
ਸਾਰਾ ਕੁਝ ਹੋ ਸਕਦਾ ਜੀ, ਸਾਰਾ ਕੁਝ ਹੋ ਸਕਦਾ।
ਹੂੰ
ਜੋ ਅੱਜ ਕੱਲ੍ਹ ਨਹੀਂ ਹੋਣਾ ਚਾਹੀਦਾ ਉਹ ਸਾਰਾ ਕੁਝ ਹੋਇਆ। ਜਦੋਂ ਮੇਰੀ ਇੱਕ ਪ੍ਰਾਈਵੇਸੀ ਲੀਕ ਹੋਈ ਜਾਂਦੀ ਹੈ ਤੇ ਉਸ ਦਾ ਥਰਡ ਪਰਸਨ ਦੀ ਵੀ ਲੀਕ ਹੋ ਸਕਦੀ ਹੈ।
ਅੱਜ ਮਾਮਲਾ ਉਨੱਤੀ ਹਜ਼ਾਰ ਦਾ ਹੀ, ਤੁਹਾਨੂੰ ਲੱਗਦਾ ਕਿ ਕੋਈ ਵੱਡੀ ਰਕਮ ਹੋਈ ਤਾਂ ਉਦੋਂ ਵੱਡੀ ਟੈਨਸ਼ਨ ਹੈ?
ਹੋ ਸਕਦਾ, ਕੋਈ ਵੱਡੀ ਟੈਨਸ਼ਨ, ਕੋਈ ਵੱਡੀ ਗੱਲ ਨਹੀਂ, ਇਹ
ਹੂੰ
ਦੋ ਲੱਖ ਰੁਪਏ ਦੇ ਵੀ
ਕਰ ਸਕਦੇ ਆ।
ਹਾਂਜੀ।
ਕਿਹਾ, ਉਹਦੇ ਦੋ ਲੱਖ ਰੁਪਏ ਕਢਵਾਇਆ, ਉਹਦੇ ਵੀ ਇਹਨਾਂ ਨੇ ਮਿੰਟ 'ਚ ਫੋਨ ਕਰਤਾ ਵੀ ਇਹਨਾਂ ਨੇ ਦੋ ਲੱਖ ਰੁਪਏ ਕਢਵਾ ਲਿਆ। ਕਿਸੇ ਨੂੰ ਵੀ ਕਿਹਾ ਇਹਨਾਂ ਨੇ, ਕਿਉਂ ਕਿਹਾ?
ਹੂੰ ਕਿਉਂ ਕਿਆ
ਅਸੀਂ ਪੈਸੇ ਕਢਵਾਉਂਦੇ ਹਾਂ, ਅਸੀਂ ਲੋਨ ਕਰਵਾਇਆ, ਅਸੀਂ ਪ- ਅਸੀਂ ਨਹੀਂ ਨਹੀਂ ਪੈਸੇ ਕਢਵਾਏ, ਆਪਦੇ ਕਢਵਾਏ ਆ ਅਸੀਂ, ਹੈਂ।
ਬਿਲਕੁਲ।
ਫਿਰ ਇਨ- ਇਹਨਾਂ ਦਾ ਕੀ ਮਤਲਬ ਵੀ ਗਾਂਹ ਕਿਸੇ ਨੂੰ ਕਹਿਣ ਦਾ?
ਮਨ 'ਚ ਡਰ ਬੈਠਿਆ ਤੁਹਾਡੇ?
ਹੈਂ, ਪੂਰਾ ਡਰ ਬੈਠਾ ਹੋਇਆ ਜੀ ਸਾਡੇ ਮਨ 'ਚ। ਅਸੀਂ ਐਸੀ ਪਿੱਛੇ ਤੇ ਅਕਾਊਂਟ ਹੀ ਬੰਦ ਕਰਾਂਗੇ, ਹਨਾ, ਆਪਦੀ ਲੋਨ ਦੀ ਨਹੀਂ ਨਹੀਂ ਕਲੀਅਰ ਵੀ ਕਰਕੇ ਇਹਨਾਂ ਨਾਲ ਤੇ ਆਪਦਾ ਅਕਾਊਂਟ ਬੰਦ ਕਰਾਂਗੇ ਅਸੀਂ ਸਾਰਾ।